ਪਿੰਡ ਖੈਰੜ ਅਛਰਵਾਲ ਵਿਖੇ ਬਾਲਿਆਂ ਵਾਲੀਆਂ ਛੱਤਾਂ ਲਈ ਚੈੱਕ ਦੇਣ ਤੇ ਪਿੰਡ ਵਾਸੀਆਂ ਵੱਲੋਂ ਡਾਕਟਰ ਰਾਜ ਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ, ਹਲਕਾ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਲਾਭਪਾਤਰੀ ਊਸ਼ਾ ਰਾਣੀ, ਜਸਵੀਰ ਕੌਰ, ਕਮਲਜੀਤ ਕੌਰ, ਮਨਜੀਤ ਕੌਰ, ਸੰਤੋਸ਼ ਕੁਮਾਰੀ, ਕਮਲਜੀਤ ਕੌਰ ਵੱਲੋਂ ਦੱਸਿਆ ਗਿਆ ਕਿ ਕੁਛ ਟਾਈਮ ਪਹਿਲਾਂ ਹਰਪਿੰਦਰ ਸਿੰਘ ਪਿੰਦਾ ਵੱਲੋਂ ਉਹਨਾਂ ਦੇ ਛੱਤਾਂ ਵਾਲੇ ਫਾਰਮ ਭਰਵਾਏ ਗਏ ਸਨ, ਜਿਨ੍ਹਾਂ ਦੇ ਹੁਣ ਚੈੱਕ ਉਹਨਾਂ ਨੂੰ ਮਿਲੇ ਹਨ। ਉਹਨਾਂ ਵੱਲੋਂ ਡਾਕਟਰ ਰਾਜ ਕੁਮਾਰ, ਡਾਕਟਰ ਇਸ਼ਾਂਕ ਕੁਮਾਰ ਤੇ ਹਰਪਿੰਦਰ ਸਿੰਘ ਪਿੰਦਾ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਹਰਪਿੰਦਰ ਸਿੰਘ ਪਿੰਦਾ ਵੱਲੋਂ ਵੀ ਡਾਕਟਰ ਰਾਜ ਕੁਮਾਰ ਚੱਬੇਵਾਲ, ਡਾਕਟਰ ਇਸ਼ਾਂਕ ਕੁਮਾਰ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਉਹਨਾਂ ਵੱਲੋਂ ਲੋਕਾਂ ਦੀ ਰੱਖੀ ਮੰਗ ਨੂੰ ਪੂਰਾ ਕੀਤਾ। ਉਹਨਾਂ ਵੱਲੋਂ ਮਨਦੀਪ ਸਿੰਘ ਸੋਤਾ ਡੱਬੋ ਦਾ ਵੀ ਹਰ ਸਮੇਂ ਸਾਥ ਦੇਣ ਲਈ ਧੰਨਵਾਦ ਕੀਤਾ ਗਿਆ। ਇਸ ਸਮੇਂ ਐਕਸ ਆਰਮੀ ਫਕੀਰ ਚੰਦ, ਹਰਬੰਸ ਲਾਲ, ਪ੍ਰੇਮ ਚੰਦ, ਬਲਜੀਤ ਸਿੰਘ ਹਾਜ਼ਰ ਸਨ।
ਸਾਡੇ ਫਾਰਮ ਹੀ ਨਹੀਂ ਪਿੰਦੇ ਹੋਣੀ ਭਰੇ ਸੀ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਰਾਜ ਡਾਕਟਰ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਸਵੀਰ ਕੌਰ, ਪਿੰਡ ਖੈੜ ਅਛਰਵਾਲ, ਤੇ ਪਿੰਦੇ ਨੇ ਸਾਡੇ ਫਾਰਮ ਭਰੇ ਸੀਗੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਰਾਜਾ ਡਾਕਟਰ ਦਾ ਬਹੁਤ ਬਹੁਤ ਧੰਨਵਾਦ।
ਮਨਜੀਤ ਕੌਰ।
ਪਿੰਡ ਜੀ?
ਪਿੰਡ ਖੈੜ ਅਛਰਵਾਲ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਫਾਰਮ ਭਰੇ ਆ, ਧੰਨਵਾਦ ਪਿੰਦੇ ਦਾ ਬਹੁਤ ਬਹੁਤ।
ਤੇ
ਡਾਕਟਰ ਦਾ ਧੰਨਵਾਦ ਬਹੁਤ ਬਹੁਤ।
ਕੀ ਨਾਂ ਜੀ?
ਅਮਨਦੀਪ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਹਰਪਿੰਦਰ ਸਿੰਘ ਪਿੰਦਾ, ਪ੍ਰਧਾਨ ਨੌਜਵਾਨ ਸਭਾ ਦਾ, ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਸਾਡਾ ਇਹਨੇ ਚੈੱਕ ਭਰਿਆ ਸੀ ਅਤੇ ਬਹੁਤ ਧੰਨਵਾਦ ਡਾਕਟਰ ਰਾਜ ਕੁਮਾਰ ਚੱਬੇਵਾਲ, ਜਿਨ੍ਹਾਂ ਦਾ ਸਾਡਾ ਚੈੱਕ ਪਾਸ ਕੀਤਾ।
ਇਹ ਸਾਡੇ ਪਾ- ਅੱਛਾ ਜੀ, ਸਿੰਘ ਬੋਲ ਰਿਹਾ ਜੀ। ਸਾਡੇ ਜਿਹੜੇ ਫਾਰਮ ਹੈ ਜੀ, ਇਹ ਪਰਮਿੰਦਰ ਸਿੰਘ ਪਿੰਦੇ ਨੇ ਭਰੇ ਜੀ ਤੇ ਡਾਕਟਰ ਰਾਜ ਕੁਮਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਇਹ ਚੈੱਕ ਪਾਸ ਕੀਤਾ ਜੀ।
ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਰਪਿੰਦਰ ਸਿੰਘ ਪਿੰਦਾ, ਪਿੰਡ ਖੈਰੜ ਰਾਵਲ ਵਸੀ। ਇਹ ਕੁਛ ਕੁ ਟਾਈਮ ਪਹਿਲਾਂ ਨਾ ਅਸੀਂ ਬਾਲਿਆਂ ਦੀ ਛੱਤਾਂ ਦੇ ਫਾਰਮ ਭਰੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕੁਛ ਨਿਕਲੇ ਆ। ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਇੱਕ ਦੋ ਦਿਨ ਪਹਿਲਾਂ ਪਿੰਡ ਅ, ਦੇ ਕੇ ਗਏ ਆ, ਵੰਡ ਕੇ ਗਏ ਆ। ਅਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਮੈਂਬਰ ਆਫ ਪਾਰਲੀਮੈਂਟ, ਅਤੇ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਜੀ, ਐਮ ਐਲ ਏ ਚੱਬੇਵਾਲ, ਇਹਨਾਂ ਦਾ ਅਤੇ ਇੱਕ ਸਪੈਸ਼ਲੀ thanks doctor Vipan Kumar Pachlangal, ਠੇਕੇਦਾਰ ਜੱਸੀ ਭਾਜੀ ਕੁਸ਼ਾਲਪੁਰ, ਪੰਮਾ ਬਿਲਡਿੰਗ ਵਾਲਾ ਭਾਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਹਰ ਟਾਈਮ ਮੇਰੀ ਇਸ ਕੰਮ 'ਚ ਸਪੋਰਟ ਕਰਦੇ ਆ।